ਮੀਂਹ ਦੇ ਲੈਂਦੀ ਸੁਪਨੇ ਮਰ ਗਈ ਪਾਰਵਤੀ, ਮੀਂਹ ਦੇ ਲੈਂਦੀ ਸੁਪਨੇ ਮਰ ਗਈ ਪਾਰਵਤੀ। ਤੇ ਗੁੱਡੀ ਮਰ ਗਈ ਜਾਣ ਕੇ ਪੜੋਲੇ ਥੱਲੇ ਆਣ ਕੇ। ਜੇ ਗੁੱਡੀਏ ਤੂੰ ਮਰਨਾ ਸੀ, ਕਾਲਾ ਬੱਦਲ ਕਰਨਾ ਸੀ, ਜੇ ਗੁੱਡੀਏ। ਮਰ ਗਈ ਪਾਰਵਤੀ, ਹਾਏ ਹਾਏ ਮਰ ਗਈ ਪਾਰਵਤੀ।
ਸਾਲੂ ਵਾਲੀ।
ਹਾਏ ਨੀ HARDEEP ਝੋਨੇ 'ਚ ਵਿਚਾਰਾ ਗਰਮੀ 'ਚ ਗੁੱਡ ਕੇ ਤੁਰਿਆ ਫਿਰਦਾ, ਗੁੱਡ ਕੇ ਮੀਂਹ ਪਵਾ ਦੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਸਾਰੇ ਵਧੀਆ ਹੋਣਗੇ। ਤੁਹਾਨੂੰ ਮੈਂ ਉਮੀਦ ਕਰਦਾ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੁਹਾਨੂੰ ਪਤਾ ਵੀ ਹੁਣ ਗਰਮੀ ਦਾ ਮੌਸਮ ਆ, ਸਾਉਣ ਚੜ੍ਹ ਗਿਆ ਤੇ ਪਰ ਸਾਉਣ ਦੇ ਵਿੱਚ ਮੀਂਹ ਨਹੀਂ ਆ ਰਿਹਾ ਤੇ ਪਿੰਡਾਂ ਦਾ ਰਿਵਾਜ ਹੁੰਦਾ ਵੀ ਗੁੱਡੀ ਫੂਕਣੀ। ਉਸੇ ਤਰ੍ਹਾਂ ਹੀ ਆਪਣੇ ਪਿੰਡ ਗੁੱਡੀ ਫੂਕਣ ਲੱਗੀਆਂ ਅੱਜ ਮਾਈਆਂ ਬੀਬੀਆਂ ਇਕੱਠੀਆਂ ਹੋ ਕੇ ਤੇ ਵਲੌਗ ਤੁਹਾਨੂੰ ਆਪਾਂ ਸਾਰਾ ਗੁੱਡੀ ਦਾ ਹੀ ਵਿਖਾਉਣਾ ਵਾ, ਤੁਸੀਂ ਵੇਖਿਓ, ਕਰਿਓ ਇੰਜੋਏ। ਆਜੋ ਆਪਾਂ ਕਰਦੇ ਹਾਂ ਸ਼ੁਰੂ। ਹਾਂਜੀ, ਆਹ ਸਾਰੀਆਂ ਬੀਬੀਆਂ ਆਪਣੇ ਪਿੰਡ ਦੀਆਂ ਮਾਈਆਂ ਬੀਬੀਆਂ, ਗੁੱਡੀ ਦੀ ਤੁਹਾਨੂੰ ਵੀਡੀਓ ਵਿਖਾਉਂਦੇ ਹਾਂ।
ਹਾਏ ਨੀ ਮੇਰੇ ਗੇ ਜੁੜੇ ਦੀਗੇ,
ਵਧੀਆ, ਗੁੱਡੀ ਨੂੰ ਰੋ ਰਹੇ ਆ ਹੁਣ।
ਹਾਏ ਹਾਏ, ਪੁੱਤ ਤੂੰ ਮੇਰੇ ਕਿਹੜੇ ਰਾਹ ਪੈ ਗਈ ਧੀਏ। ਹਾਏ ਹਾਏ, ਪੁੱਤ ਮੇਰਾ ਦਾ ਤੇਰੇ ਤੇਰੇ ਨੀ ਮੇਰੇ ਗੇ ਜੀਣੇ ਧੀਏ। ਹਾਏ ਪੁੱਤ ਮੈਨੂੰ ਦੱਸ ਕਿਵੇਂ ਸਬਰ ਆਵੇ ਕੁੜੇ। ਹਾਏ ਹਾਏ, ਪੁੱਤ ਮੈਨੂੰ ਦਾ ਸਬਰ ਨਹੀਂ ਆਉਂਦਾ ਨੀ, ਮੈਂ ਮੱਚ ਗਈ ਧੀਏ। ਹਾਏ ਹਾਏ, ਪੁੱਤ ਮੈਂ ਤੇਰੀਆਂ ਕਰੂ ਚੜੇ ਮਹੀਨੇ ਦੀ।
ਨੀ ਅੱਜ ਵੀ ਤੂੜੀ ਕਦੋਂ ਕੁੜੇਗੀ ਨੀ ਮੈਂ ਮੱਚ ਗਈ ਗੁੱਡੀਏ। ਹਾਏ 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 ਹਾਏ, ਨੀ ਤੈਨੂੰ ਲਾਜ ਲੋ ਨੀ ਜਾਣ ਦਿੱਤਾ ਕੁੜੇ।
ਉਥੇ ਰੋਲੀ ਹੁਣ।
ਹਾਏ ਹਾਏ, ਨੀ ਮੈਂ ਕਿਵੇਂ ਚੁੱਪ ਕਰਾਂ ਨੀ, ਮੇਰਾ ਢਿੱਡ ਹੋ ਗਿਆ ਵਿਹਲਾ ਨੀ।
ਮੁੰਡੇ ਚੱਕਣ, ਮੁੰਡੇ
ਹਾਏ ਹਾਏ,
ਅੱਛਾ।
ਆਹ ਚੱਕਦੇ ਆ। ਆਓ ਬਈ ਮੁੰਡਿਓ,
ਆਏ ਨਾ ਚੱਕੋ, ਆਏ ਨਾ ਚੱਕੋ ਨੀ, ਨਾ ਚੱਕੋ। ਆਏ ਬਸ ਨੀ, ਮੈਂ ਨੀ ਚੱਕਣ ਦੇਣੀ।
ਉੱਥੋਂ।
ਹਰਦੀਪ, ਓਏ ਟੇਢੀ ਨਾ ਕਰੋ ਓਏ।
ਨਹੀਂ ਨਹੀਂ,
ਓਏ ਮੈਂ ਉੱਤੋਂ ਭਾਲੂੰਗਾ। ਆ ਖੜ ਜਾ ਇੱਕ ਮਿੰਟ।
ਇਹ ਪਿੰਡ ਦੇ ਨੌਜਵਾਨ ਆ, ਗੁੱਡੀ ਨੂੰ ਚੱਕ ਥੋੜਾ
ਹਾਏ ਵੇ ਰੱਬਾ, ਸਾਡੀ ਸੁਣ ਲਈ।
ਇੱਥੇ ਭੰਨ ਪੁੱਤ।
ਰੁਕ ਜਾ ਮਾਸੇ, ਇੱਧਰ ਮਾੜਾ ਜਿਹਾ।
ਉੱਤੋਂ ਜਾ ਕੇ ਮਾਰੀ।
ਪਾਸੇ ਹੋ ਜਾਈ।
ਪਰੇ ਨੂੰ ਆਈ ਥੋੜਾ ਜਿਹਾ।
ਆਂਟੀ, ਪਾਸੇ ਇੱਧਰ।
ਆਸੇ ਪਾਸੇ ਦੇ ਗੇੜਾ ਤਾਂ ਕੱਢ ਲਾਂ।
ਚਾਚੀ, ਤੂੰ ਇੱਧਰ ਨੂੰ ਹੋ ਜਾ।
ਇੱਧਰ ਨੂੰ ਆ ਚਾਚੀ।
ਹਾਂ ਹਾਂ, ਇੱਕ ਗੇੜਾ ਹੋਰ ਦੇ ਲਾ।
ਆਏ ਆਏ ਭਈ, ਉਹ ਤਾਂ ਸੱਚੀ ਰੋ ਗਈ ਉਹ ਆਂਟੀ ਤਾਂ, ਵੇਖ ਲਓ।
ਚੱਲ ਚੱਕੋ ਬਈ। ਚੌਥਾ ਗੇੜਾ ਚੱਕ ਲਾ ਜਾ।
ਆਏ ਨਾ ਚੱਕੋ, ਆਏ ਵੇ ਨਾ ਚੱਕੋ।
ਵੇ ਬਾਈ, ਆਏ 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 ਰੱਬਾ, ਤੁਹਾਡੇ ਨਾਲ ਕਿਹੜੇ ਵੇਲੇ ਦਾ ਵੈਰ? ਆਏ ਨੀ ਕਿਹੜਾ ਦੀ ਆਵਾਜ਼ ਕੁੜੇ, ਆਏ ਗੁੱਡ ਗਏ, ਆਏ ਨੀ ਮੈਂ ਕੀ ਕਰੂੰਗੀ ਗੁੱਡ ਗਏ।
ਲੈ ਵੀ ਸਾਰਾ ਪਿੰਡ ਆਇਆ ਗੁੱਡੀ ਨੂੰ ਫੂਕਣ, ਜੇ ਹੁਣ ਵੀ ਮੀਂਹ ਨਾ ਨਾ ਆਇਆ ਫੇਰ ਤਾਂ ਮੁਸ਼ਕਲ ਆ।
ਘਰ ਦਾ ਸਾਰਾ ਕੰਮ ਕਰਦੀ ਸੀ, ਹੁਣ ਕੌਣ ਕਰੂ?
ਹਾਏ ਨੀ ਗੁੱਡੀਏ, ਹਾਏ ਗੌਰਵ ਵੀ ਰੋ ਪਿਆ।
ਸਹੁਰੇ ਇਹਦੇ ਯਾਰ ਗੱਡੀ ਮੰਗਦੇ ਸੀ, ਸਹੁਰੇ ਗੱਡੀ ਮੰਗਦੇ, ਉਹਨਾਂ ਨੇ ਮਾਰਤੀ ਵਿਚਾਰੀ,
ਹੈਂ? ਆਤਮ ਹੱਤਿਆ ਕਰ ਗਈ, ਖੁਦਕੁਸ਼ੀ ਕਰ ਗਈ।
ਆਤਮ ਹੱਤਿਆ ਕਰ ਗਈ ਵਿਚਾਰੇ ਦੀ। ਇਹਦੀ ਗੁੱਡੀ ਸੀਗੀ ਬਾਈ।
ਕਦੋਂ ਦੀ ਉਡੀਕ ਕੁੜੇ, ਹਾਏ ਹਾਏ ਨੀ ਗੁੱਡ ਗਏ, ਹਾਏ ਨੀ ਧੀਆਂ ਦੀ ਸੌ ਡਾਰੀ ਕੁੜੇ।
ਮੂੰਹ ਆ ਚੱਕ ਦੇ ਕੱਪੜਾ ਜਿਹਾ ਤੋਂ ਮਾੜਾ ਜਿਹਾ।
ਹਾਂ।
ਮੂੰਹ ਜਿਹਾ ਨੰਗਾ ਕਰ।
ਪਾਰਵਤੀ, ਹਾਏ ਹਾਏ ਮਰ ਗਈ ਪਾਰਵਤੀ, ਹਾਏ ਹਾਏ ਮਰ ਗਈ ਪਾਰਵਤੀ, ਹਾਏ ਸਾਲੂ ਵਾਲੀ ਮਰ ਗਈ ਪਾਰਵਤੀ, ਹਾਏ ਹਾਏ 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 ਪਾਰਵਤੀ, ਹਾਏ ਹਾਏ ਮਰ ਗਈ ਪਾਰਵਤੀ, ਕਾਲੇ ਕੇਸਾਂ ਵਾਲੀ ਮਰ ਗਈ ਪਾਰਵਤੀ, ਹਾਏ ਹਾਏ ਮਰ ਗਈ ਪਾਰਵਤੀ, ਸਾਡੀ ਵਿੱਚੋਂ ਸਾਡਾ ਰੱਬਾ ਮਰ ਗਈ ਪਾਰਵਤੀ, ਵਾਲੇ ਭਰਾਵਾਂ ਵਾਲੀ ਮਰ ਗਈ ਪਾਰਵਤੀ, ਵਾਲੇ ਭਰਾਵਾਂ ਵਾਲੀ ਮਰ ਗਈ ਪਾਰਵਤੀ, ਮਰ ਗਈ ਪਾਰਵਤੀ, ਹਾਏ ਹਾਏ ਮਰ ਗਈ ਮਰ ਗਈ ਪਾਰਵਤੀ, ਹਾਏ ਹਾਏ ਮਰ ਗਈ ਪਾਰਵਤੀ, ਪਾਰਵਤੀ, ਹਾਏ ਹਾਏ ਮਰ ਗਈ ਪਾਰਵਤੀ, ਪਾਰਵਤੀ, ਮੁੰਡੇ ਸਾਲੂ ਵਾਲੀ ਮਰ ਗਈ ਪਾਰਵਤੀ, ਹਾਏ ਹਾਏ ਮਰ ਗਈ ਪਾਰਵਤੀ, ਹਾਏ ਹਾਏ ਮਰ ਗਈ ਪਾਰਵਤੀ, ਪਾਰਵਤੀ, ਪਾਰਵਤੀ। ਸੀਤਾ ਰਾਮ ਨੇ ਤਿਆਗਤੀ, ਕੀ ਹੋਇਆ ਕੀ ਹੋਇਆ ਸੀਤਾ ਰਾਮ ਨੇ ਤਿਆਗਤੀ, ਹਾਏ ਹਾਏ ਕੀ ਹੋਇਆ ਸੀਤਾ ਰਾਮ ਨੇ ਤਿਆਗਤੀ, ਹਾਏ ਹਾਏ ਸੀਤਾ ਰਾਮ ਨੇ ਤਿਆਗਤੀ, ਹਾਏ ਹਾਏ ਸੀਤਾ ਨਹੀਂ ਤਿਆਗਦੀ। ਸਾਡੀ ਵੀ ਤੂੰ ਸੁਣ ਲੈ ਰੱਬਾ, ਮਰ ਗਈ ਪਾਰਵਤੀ, ਹਾਏ ਹਾਏ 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 ਮਰ ਗਈ ਪਾਰਵਤੀ, ਆਪਣੇ ਮਰ ਗਈ ਪਾਰਵਤੀ, ਮੀਂਹ ਦੇ ਲੈਂਦੀ ਸੁਪਨੇ ਮਰ ਗਈ ਪਾਰਵਤੀ, ਮੀਂਹ ਦੇ ਲੈਂਦੀ ਸੁਪਨੇ ਮਰ ਗਈ ਪਾਰਵਤੀ, ਹਾਏ ਹਾਏ ਮਰ ਗਈ ਪਾਰਵਤੀ,
ਹਾਏ ਹਾਏ ਮਰ ਗਈ ਪਾਰਵਤੀ, ਹਾਏ ਹਾਏ ਮਰ ਗਈ ਪਾਰਵਤੀ,
ਹਾਏ ਹਾਏ ਮਰ ਗਈ ਪਾਰਵਤੀ, ਹਾਏ ਹਾਏ ਮਰ ਗਈ ਪਾਰਵਤੀ, ਹਾਏ ਹਾਏ ਮਰ ਗਈ ਪਾਰਵਤੀ, ਹਾਏ ਹਾਏ
ਹਾਏ ਹਾਏ ਹਾਏ
ਹਾਏ ਹਾਏ ਹਾਏ ਹਾਏ
ਹਾਏ ਕਰਮਾਂ ਵਾਲ ਗਏ, ਹਾਏ ਨੀ ਕਰਮਾਂ ਵਾਲ ਗਏ, ਮੀਂਹ ਪਵਾ ਦੀ ਨੀ ਗੁੱਡ ਗਏ, ਨੀ ਅਸੀਂ ਤਾਂ ਰੱਬ ਮੂਹਰੇ ਦੁਆਵਾਂ ਕਰਦੇ ਆ ਨੀ ਗੁੱਡ ਗਏ।
ਹਾਏ
ਹਾਏ ਨੀ ਗੁੱਡ ਗਏ, ਹਰਦੀਪ ਵੀਰਾ ਕੀ ਕਰੂਗਾ?
ਨਾ ਰੱਖੜੀ ਵਾਲਾ
ਹਾਏ ਨੀ ਹਰਦੀਪ ਦਾ ਰੱਖੜੀ ਕੌਣ ਬੰਨੂਗਾ ਕੁੜੇ? ਹਾਏ ਨੀ ਹਰਦੀਪ ਤਾਂ ਹਾਏ ਨੀ ਹਰਦੀਪ ਤਾਂ ਬਿਸਕੁਟ ਕਢਾਈ ਬੈਠਾ ਨਾ, ਮੈਂ ਸਵੇਰੇ ਜਾਣਾ ਸੀ। ਹਾਏ ਨੀ ਹਰਦੀਪ ਤਾਂ ਮਰਾਇਆ ਨੀ ਫਿਰਦਾ। ਹਾਏ ਨੀ ਹਰਦੀਪ ਝੋਨੇ 'ਚ ਵਿਚਾਰਾ ਗਰਮੀ 'ਚ ਗੁੱਡ ਕੇ ਤੁਰਿਆ ਫਿਰਦਾ, ਗੁੱਡ ਕੇ ਮੀਂਹ ਪਵਾ ਦੀ। ਹਾਏ ਨੀ ਰੱਬ ਮੂਹਰੇ ਦੁਆਵਾਂ ਕਰੀ ਗੁੱਡ ਕੇ, ਨੀ ਸਾਡਾ ਮੀਂਹ ਤੋਂ ਬਿਨਾ ਕੋਈ ਹਾਲ ਨੀ ਗੁੱਡ ਕੇ, ਅਸੀਂ ਤਾਂ ਮੱਚੇ ਪਏ ਆ। ਹਾਏ ਗੁੱਡ ਕੇ।
ਇੱਧਰ ਰੱਖ ਲਓ, ਇੱਥੇ।
ਕੋਈ ਡਾਕਟਰ ਹੀ ਸੱਦਣਾ ਕਿਹੜਾ ਬਲੱਡ ਨਹੀਂ ਕਰ ਸਕਦਾ।
ਰੱਖ ਦੋ ਐਂ ਜਿਵੇਂ ਜੀ ਕਰਦਾ।
ਰਾਤ ਮੇਰੇ ਜੁੜੇ ਪੁੱਤ ਮੇਰੇ ਨਾਲ ਰੱਜ ਕੇ ਕਰ ਲਈ ਗੱਲਾਂ ਕੁੜੇ।
ਚਾਚੀ ਕਿੱਥੋਂ ਕਰਨੀਆਂ, ਮਾੜੀ ਕਿਸਮਤ ਆਪਣੀ।
ਇਹਨੂੰ ਲਾ ਦੇ ਅੱਗ ਵਿੱਚ ਲਾ ਦੇ।
ਮੁੜ ਮੇਰੇ ਗਏ ਜੁਣੇ ਦੀਏ।
ਚੁੱਪ ਕਰ ਜਾ। ਕੱਲ ਦੀ ਕੀ ਕਰੀ ਜਾਨੀ ਆ? ਆਇਆ ਹੱਥ ਪੱਲੇ ਕੁਛ ਨਹੀਂ ਆਇਆ, ਸਦਾ ਹੀ ਰੋਣਾ ਆਪਾਂ। ਚੁੱਪ ਕਰ ਜਾ।
ਮੈਂ ਤੇਰੀਆਂ ਕਰੂੰ ਚੜੇ ਮਹੀਨੇ ਡੀਕਾਂ ਕੁੜੇ।
ਕਿੱਥੋਂ ਕਰਨੀਆਂ ਮਾੜੀ ਕਿਸਮਤ ਵਾਲੀ ਦੀਆਂ? ਆ ਵੇਖ ਹਰਦੀਪ ਵੀ ਵਿਚਾਰਾ ਫਿਰਦਾ ਹੀ ਆ ਨਾਲ ਦਾ ਜੰਮਿਆ।
ਪੁੱਤ ਵੀਰਾਂ ਦੇ ਕੌਣ ਬੰਨੂਗਾ ਰਾਖੀ ਨੀ ਮੇਰੇ ਅਕਲੋਂ ਗੁੰਜ ਗਏ ਧੀਏ।
ਚੁੱਪ ਕਰ ਜਾ। ਹਾਂ, ਉਹਨਾਂ ਜਵਾਕਾਂ ਦਾ ਦਿਲ ਧਰਾ ਤੂੰ। ਚੁੱਪ ਕਰ ਜਾ। ਦੋ ਘਰ ਪੱਟ ਗਈ, ਕੋਈ ਦੇਣ ਵਾਲੀ ਕਸਰ ਨਹੀਂ ਛੱਡੀ। ਚੁੱਪ ਕਰ ਜਾ।
ਹਾਏ ਨੀ ਮੇਰੇ
ਉਹ ਤਾਂ ਪਤਾ ਹੀ ਆ, ਮੱਚੀ ਪਈ ਵਿੱਚੇ ਵਿੱਚ ਤੂੰ। ਚੁੱਪ ਕਰ ਜਾ, ਹੌਸਲਾ ਰੱਖ। ਹੁਣ ਅੱਧੇ ਦੀ ਕੀ ਕਰੀ, ਹਸਪਤਾਲ 'ਚ ਬੈਠੀ ਰਹੀ, ਨਹੀਂ ਤੇਰੀ ਮਿਹਨਤ ਪੱਲੇ ਪਈ।
ਮੈਂ ਪੁੱਛਿਆ ਸਾਰਿਆਂ ਨੂੰ ਵੀ ਇਹ ਗੁੱਡੀ ਕਿਉਂ ਫੂਕਦੇ ਆ, ਕਹਿੰਦੇ ਵੀ ਮੀਂਹ ਪਊਗਾ। ਪਰ ਮੈਂ ਤੁਹਾਨੂੰ ਦੱਸਦਾ, ਮੈਨੂੰ ਜਿੰਨੀ ਕੁ ਜਾਣਕਾਰੀ ਹੈ, ਮੈਂ ਵੀਡੀਓਜ਼ ਵੇਖੀਆਂ, ਪੜ੍ਹਿਆ, ਜਿੰਨਾ ਕੁ ਮੈਂ ਜਾਣੀ ਕਿ ਮੇਰੇ ਦਿਮਾਗ ਨੇ ਕੰਮ ਕੀਤਾ, ਇਹਦੇ ਬਾਰੇ ਠੋਸ ਮਤਲਬ ਕੋਈ ਨਹੀਂ ਦੱਸ ਰਿਹਾ ਵੀ ਇਹ ਕਿਉਂ ਫੂਕਦੇ ਆ। ਪਰ ਜਿੰਨਾ ਕੁ ਮੈਂ ਸੁਣਿਆ, ਮੈਂ ਤੁਹਾਨੂੰ ਦੱਸਦਾ, ਮੈਂ ਜਿੰਨਾ ਕੁ ਵੀਡੀਓ ਵੇਖੀਆਂ ਕਿ ਇਹ ਗੁੱਡੀ ਮਤਲਬ ਗੁੱਡੀਆਂ ਪਟੋਲੇ ਜਿਹੜੇ ਹੁੰਦੇ ਉਹ ਤਾਂ ਕਰਕੇ ਫੂਕਦੇ ਆ ਕਿ ਰੱਬ ਨੂੰ ਜਾ ਕੇ ਦੱਸੂਗੀ ਵੀ ਧਰਤੀ ਉੱਪਰ ਜਾਨਵਰ, ਮਨੁੱਖ, ਜੀਵ ਜੰਤੂ ਵੀ ਬਹੁਤ ਦੁਖੀ ਆ, ਗਰਮੀ ਦੇ ਸਤਾਏ ਹੋਏ ਆ ਨਾ, ਗਰਮੀ ਬਹੁਤ ਜ਼ਿਆਦਾ ਵਾ, ਵੀ ਉਹਨਾਂ ਕੋਲੇ ਕੋਈ ਵੀ ਹੋਰ ਹੀਲਾ ਨਹੀਂ ਗਾ। ਜੇ ਤੂੰ ਮੀਂਹ ਪਾਏਂਗਾ ਤਾਂ ਜਾਨਵਰ ਵੀ ਤਾਂ ਹੀ ਗਰਮੀ ਤੋਂ ਬਚਣਗੇ, ਫਸਲਬਾੜੀ ਵੀ ਤਾਂ ਹੀ ਹੋਊਗੀ ਜੇ ਤੂੰ ਮੀਂਹ ਪਾਏਂਗਾ, ਅਤੇ ਬਾਕੀ ਸਾਰੇ ਮਨੁੱਖ ਆ ਤਾਂ ਹੀ ਉਹ ਗਰਮੀ ਤੋਂ ਬਚਾਅ ਹੋਊਗਾ ਉਹਨਾਂ ਦਾ ਜੇ ਤੂੰ ਮੀਂਹ ਪਾਏਂਗਾ। ਤੈਨੂੰ ਮਤਲਬ ਇਹ ਗੁੱਡੀ ਨੂੰ ਇਹ ਵੀ ਇਹ ਵੈਣ ਪਾ ਪਾ ਕੇ ਦੱਸਦੇ ਆ ਵੀ ਤੂੰ ਰੱਬ ਨੂੰ ਜਾ ਕੇ ਦੱਸੀਂ ਵੀ ਧਰਤੀ 'ਤੇ ਲੋਕ ਬਹੁਤ ਔਖੇ ਆ ਅਤੇ ਤੂੰ ਮੀਂਹ ਪਾ, ਤੇਰੇ ਮੀਂਹ ਪਾਉਣ ਨਾਲ ਹੀ ਲੋਕ ਧਰਤੀ 'ਤੇ ਸੌਖੇ ਹੋਣਗੇ। ਇਸ ਕਰਕੇ ਕਹਿੰਦੇ ਵੀ ਗੁੱਡੀ ਫੂਕੀ ਜਾਂਦੀ ਆ। ਬਾਕੀ ਜੇ ਤੁਹਾਨੂੰ ਜ਼ਿਆਦਾ ਪਤਾ ਤਾਂ ਤੁਸੀਂ ਕਮੈਂਟ ਕਰਕੇ ਥੱਲੇ ਜ਼ਰੂਰ ਦੱਸਿਓ ਵੀ ਇਹਦਾ ਹੋਰ ਕੀ ਕਾਰਨ ਆ। ਪਰ ਮੈਂ ਜਿੰਨਾ ਪੜ੍ਹਿਆ, ਵੀਡੀਓਜ਼ ਵੇਖੀਆਂ, ਉੱਥੇ ਇਹੀ ਕਾਰਨ ਲਿਖੇ ਗਏ ਸੀਗੇ ਕਿ ਲੋਕ ਧਰਤੀ 'ਤੇ ਬਹੁਤ ਔਖੇ, ਗੁੱਡੀ ਜਾ ਕੇ ਰੱਬ ਨੂੰ ਸੁਨੇਹਾ ਦਊ ਅਤੇ ਮੀਂਹ ਪਾਊਗਾ। ਲੋ ਜੀ, ਗੁੱਡੀ ਦਿੱਤੀ ਆ ਫੂਕ। ਹੁਣ ਵੇਖੋ ਵੀ ਰੱਬ ਮਿਹਰਬਾਨ ਹੁੰਦਾ ਕਿ ਨਹੀਂ ਸਾਰੇ ਪਿੰਡ ਦੇ ਸਹਿਯੋਗ ਨਾਲ, ਹਨਾ?
ਹਾਂ, ਸੱਚੀ ਗੱਲ ਆ ਪੁੱਤ। ਕੋਈ ਨਹੀਂ ਪਾਊਗਾ।
ਪਾਊਗਾ, ਚਲੋ।
ਆਊਗਾ, ਜ਼ਰੂਰ ਆਊ।
ਨਾ ਗੁੱਡੀ ਮਚਾਉਣੀ ਆਪਾਂ ਕੱਲੀ। ਰੋਲੋ ਵੀ ਜੱਗਿਓ, ਰੋਲੋ ਤੁਹਾਡੇ ਬੈਠੇ ਤੁਸੀਂ ਰੋਲੋ, ਤੁਹਾਡੇ ਭੈਣ ਹੈ ਨਹੀਂ ਵੇ, ਚਾਹ ਰੋਲੋ।
ਰੋਲਾ ਭੈਣ।
ਕੀ?
ਗੁੱਡਾ ਸਾੜਿਆ, ਮਰਵੇ ਮੀਆਂ ਕਾਲਿਆ, ਗੁੱਡੀ ਗੁੱਡਾ ਸਾੜਿਆ, ਅੱਡੀਆਂ ਕਦੇ ਕਸਾਵਾਂਗੇ ਨੀ ਪਊ ਤਾਂ ਘਰ ਨੂੰ ਜਾਵਾਂਗੇ, ਅੱਡੀਆਂ ਕਦੇ ਜਾਵਾਂਗੇ, ਪਊ ਤਾਂ ਕਦੇ ਕਸਾਵਾਂਗੇ ਨੀ ਪਊ ਤਾਂ ਘਰ ਨੂੰ ਜਾਵਾਂਗੇ, ਅੱਡੀਆਂ ਕਦੇ ਕਸਾਵਾਂਗੇ ਨੀ ਪਊ ਤਾਂ ਘਰ ਨੂੰ ਜਾਵਾਂਗੇ।
ਗੁੱਡੀ ਮਰ ਗਈ ਜਾਣ ਕੇ,
ਮਰ ਗਈ ਜਾਣ ਕੇ, ਪੜੋਲੇ ਥੱਲੇ ਆਣ ਕੇ, ਗੁੱਡੀ ਮਰ ਗਈ ਜਾਣ ਕੇ, ਪੜੋਲੇ ਥੱਲੇ ਆਣ ਕੇ।
ਜੇ ਗੁੱਡੀਏ ਤੂੰ ਮਰਨਾ ਸੀ, ਕਾਲਾ ਬੱਦਲ ਕਰਨਾ ਸੀ, ਜੇ ਗੁੱਡੀਏ ਤੂੰ ਮਰਨਾ ਸੀ, ਕਾਲਾ ਬੱਦਲ ਕਰਨਾ ਸੀ। ਵਰਵੇ ਮੀਆਂ ਕਾਲਿਆ,
ਗੁੱਡੀ ਗੁੱਡਾ ਸਾੜਿਆ ਵਰਵੇ ਮੀਆਂ ਕਾਲਿਆ, ਗੁੱਡੀ ਗੁੱਡਾ ਸਾੜਿਆ ਵਰਵੇ ਮੀਆਂ ਚਿੱਟਿਆ, ਗੁੱਡੀ ਗੁੱਡਾ ਪਿੱਟਿਆ ਵਰਵੇ ਮੀਆਂ ਚਿੱਟਿਆ, ਗੁੱਡੀ ਗੁੱਡਾ ਪਿੱਟਿਆ ਵਰਵੇ ਮੀਆਂ ਚਿੱਟਿਆ। ਕਾਲੀਆਂ ਇੱਟਾਂ ਕਾਲੇ ਰੋੜ,
ਮੀਂਹ ਵਰਸਾ ਦੇ ਜੋਰੋ ਜੋਰ।
ਕਾਲੀਆਂ ਇੱਟਾਂ ਕਾਲੇ ਰੋੜ, ਮੀਂਹ ਵਰਸਾ ਦੇ ਜੋਰੋ ਜੋਰ। ਕਾਲੀਆਂ ਇੱਟਾਂ ਕਾਲੇ ਰੋੜ, ਮੀਂਹ ਵਰਸਾ ਦੇ ਜੋਰੋ ਜੋਰ। ਅੱਡੀਆਂ ਗੋਡੇ ਕਸਾਵਾਂਗੇ, ਮੀਂਹ ਪਊ ਤਾਂ ਘਰ ਨੂੰ ਜਾਵਾਂਗੇ। ਅੱਡੀਆਂ ਗੋਡੇ ਕਸਾਵਾਂਗੇ, ਮੀਂਹ ਪਊ ਤਾਂ ਘਰ ਨੂੰ ਜਾਵਾਂਗੇ। ਕਾਲੀਆਂ ਇੱਟਾਂ ਕਾਲੇ ਰੋੜ, ਮੀਂਹ ਵਰਸਾ ਦੇ ਜੋਰੋ ਜੋਰ। ਕਾਲੀਆਂ ਇੱਟਾਂ ਕਾਲੇ ਰੋੜ, ਮੀਂਹ ਵਰਸਾ ਦੇ ਜੋਰੋ ਜੋਰ। ਕਾਲੀਆਂ ਇੱਟਾਂ ਕਾਲੇ ਰੋੜ, ਮੀਂਹ ਵਰਸਾ ਦੇ ਜੋਰੋ ਜੋਰ। ਕਾਲੀਆਂ ਇੱਟਾਂ ਕਾਲੇ ਰੋੜ, ਮੀਂਹ ਵਰਸਾ ਦੇ ਜਾਣ ਕੇ, ਗੁੱਡੀ ਮਰ ਗਈ ਜਾਣ ਕੇ, ਜੇ ਗੁੱਡੀਏ ਤੂੰ ਮਰਨਾ ਸੀ, ਕਰਨਾ ਸੀ, ਜੇ ਗੁੱਡੀਏ ਤੂੰ ਮਰਨਾ ਸੀ, ਕਾਲਾ ਬੱਦਲ ਕਰਨਾ ਸੀ, ਜੇ ਗੁੱਡੀਏ ਤੂੰ ਮਰਨਾ ਸੀ, ਕਾਲਾ ਬੱਦਲ ਕਰਨਾ ਸੀ। ਕਾਲੀਆਂ ਇੱਟਾਂ ਕਾਲੇ ਰੋੜ, ਮੀਂਹ ਵਰਸਾ ਦੇ ਜੋਰੋ ਜੋਰ। ਕਾਲੀਆਂ ਇੱਟਾਂ ਕਾਲੇ ਰੋੜ, ਮੀਂਹ ਵਰਸਾ ਦੇ ਜੋਰੋ ਜੋਰ। ਕਾਲੀਆਂ ਇੱਟਾਂ ਕਾਲੇ ਰੋੜ, ਮੀਂਹ ਵਰਸਾ ਦੇ ਜੋਰੋ ਜੋਰ। ਅੱਡੀਆਂ ਗੁੱਡੇ ਕਸਾਵਾਂਗੇ, ਮੀਂਹ ਪਊ ਤਾਂ ਘਰ ਨੂੰ ਜਾਵਾਂਗੇ। ਅੱਡੀਆਂ ਗੁੱਡੇ ਕਸਾਵਾਂਗੇ, ਪਊ ਤਾਂ ਘਰ ਨੂੰ ਜਾਵਾਂਗੇ।
ਇਹ ਗੁੱਡੀਏ ਤੂੰ ਮਰਨਾ ਸੀ, ਦੜਗਾ ਕਾਹਤੋਂ ਧਰਨਾ ਸੀ।
ਜੇ ਗੁੱਡੀਏ ਤੂੰ ਮਰਨਾ ਸੀ, ਦਲੀਆ ਕਾਹਤੋਂ ਧਰਨਾ ਸੀ। ਜੇ ਗੁੱਡੀਏ ਤੂੰ ਮਰਨਾ ਸੀ, ਦਲੀਆ ਕਾਹਤੋਂ ਧਰਨਾ।
ਨਿੱਕੇ ਨਿੱਕੇ ਬੱਚੇ ਰੁਲ ਗਏ।
ਤਿੰਨਾਂ ਤੇਰਾਂ ਵਾਲੀ ਬੈਠੀ ਆ।
ਕੋਈ ਨੀ, ਦੋ ਮੋਢੇ ਤੇ ਚੱਕ ਲਈ, ਦੋ ਉਂਗਲ ਲਾ ਲਈ। ਨੀ ਭੈਣੇ, ਹੁਣ ਮੇਰੀ ਗੱਲ ਸੁਣੋ, ਤੁਸੀਂ ਹੱਥ ਰੱਖਿਓ ਜਵਾਕਾਂ ਦੇ ਸਿਰ ਤੇ, ਗੇੜਾ ਰੱਖਿਓ। ਨੀ ਭੈਣੇ, ਮੈਂ ਕਿੱਥੇ ਘੋੜੇ ਵਰਗੀ, ਮੈਂ ਤਾਂ ਭੈਣੇ ਕੁਛ ਨਹੀਂ, ਮੇਰਾ ਤਾਂ ਹਾਲ।
ਨਾਨੀਆਂ ਬਿਸਕੁਟ ਲੈ ਕੇ ਆਉਂਦੀਆਂ, ਹੁਣ ਸਾਉਣ ਆ ਗਿਆ। ਚੱਲ
ਕਾਹਦੇ ਬਿਸਕੁਟ ਭੈਣੇ, ਮੇਰੇ ਘਰੇ ਤਾਂ ਅੱਗ ਲਾਈ ਨੀ ਲੱਗਦੀ ਸੁੱਖ ਨਾਲ, ਮੈਂ ਕਿਸੇ ਦੇ ਕੀ ਬਿਸਕੁਟ ਕਰਨੇ ਆ।
ਬਥੇਰਾ ਨਾਨੀ ਦੇਊਗੀ, ਨਾਨੀ ਬਥੇਰੀ ਰੱਜੀ।
ਲਓ ਜੀ, ਗੁੱਡੀ ਫੂਕਤੀ ਪਿੰਡ ਵਾਲਿਆਂ ਨੇ, ਹੁਣ ਮਾਈਆਂ ਬੀਬੀਆਂ ਨੇ ਹੁਣ ਪ੍ਰਸ਼ਾਦ ਵੰਡ ਰਹੇ ਆ ਗੁੱਡੀ ਫੂਕਣ ਤੋਂ ਬਾਅਦ। ਹਾਂਜੀ ਹਾਂਜੀ, ਹੁਣ ਦੌਰੇ ਪੈਂਦੇ। ਹਾਂਜੀ, ਆਂਡੇ ਚੋਰ ਪਾ ਦੇ। ਦਿੰਨਾ ਦਿੰਨਾ। ਜਗਦੀਪ ਸਿੰਘ ਝੰਡੇ ਨੂੰ ਸਪੈਸ਼ਲ ਤੌਰ ਤੇ ਪ੍ਰਸ਼ਾਦ ਦਿੱਤਾ ਜਾਵੇ। ਆਂਟੀ।
ਨਹੀਂ ਨਹੀਂ, ਆ ਪਈ ਜਾਂ ਕੌਲੀ ਵਾਲੇ ਬਸ।
ਬਣੀ ਗੋਲੀ ਇੱਕ।
ਇਹ ਖਾਲੀ ਕੋਲੀ ਕਿੱਧਰ ਰੱਖਣਾ ਭਾਈ?
ਇਹਦੇ ਵਿੱਚ ਰੱਖ ਦੋ।
ਉਹ ਉਧਰ ਸੇ ਮੈਂ
ਖਾਲੀ ਕੌਲੀਆਂ ਟਰਾਲੀ 'ਚ ਹੀ ਰੱਖ ਦਿਓ ਜੀ। ਲਓ ਜੀ, ਗੁੱਡੀ ਫੂਕ ਤੇ ਧੂੰਆਂ ਨਿਕਲ ਗਿਆ। ਚਲੋ ਜੀ, ਹੁਣ ਆਪਾਂ ਵਲੌਗ ਕਰਦੇ ਹਾਂ ਸਮਾਪਤ, ਚੱਲਦੇ ਹਾਂ ਆਪੋ ਆਪਣੇ ਘਰਾਂ ਨੂੰ। ਮਾਈਆਂ ਬੀਬੀਆਂ ਨੂੰ ਲੈ ਕੇ ਆਏ ਸੀ ਆਪਾਂ ਟਰਾਲੀਆਂ 'ਤੇ ਬਿਠਾ ਕੇ, ਕਿਉਂਕਿ ਗੁੱਡੀ ਜੂਹ ਦੀ ਪਿੰਡ ਦੀ ਜੂਹ ਤੋਂ ਬਾਹਰ ਫੂਕਣੀ ਹੁੰਦੀ ਆ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵਲੌਗ ਪਸੰਦ ਆਇਆ ਹੋਊਗਾ। ਪਰ ਜੇ ਕਿਸੇ ਨੂੰ ਹੋਰ ਵੀ ਠੋਸ ਕਾਰਨ ਪਤਾ ਵੀ ਤਾਂ ਫੂਕੀ ਜਾਂਦੀ ਗੁੱਡੀ ਦਾ, ਕਮੈਂਟ ਦੇ ਵਿੱਚ ਵੀ ਜ਼ਰੂਰ ਦੱਸਿਓ। ਧੰਨਵਾਦ ਤੁਹਾਡਾ ਬਹੁਤ ਬਹੁਤ ਇਹ ਵਲੌਗ ਵੇਖਣ ਲਈ, ਸ਼ੁਕਰੀਆ, ਮਿਹਰਬਾਨੀ। ਉਮੀਦ ਕਰਦੇ ਹਾਂ ਵੀ ਤੁਹਾਨੂੰ ਇਹ ਵਲੌਗ ਬਹੁਤ ਪਸੰਦ ਆਇਆ ਹੋਊਗਾ। ਇਹ ਪੁਰਾਣਾ ਸੱਭਿਆਚਾਰ ਹੈ ਸਾਡਾ। ਧੰਨਵਾਦ ਜੀ।